ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਆਪਾਂ ਪੰਜਾਬ ਪੁਲਿਸ ਮੁਲਾਜ਼ਮ ਦੀ, ਜਿਹੜੀ ਲਗਾਤਾਰ ਵੀਡੀਓ ਵਾਇਰਲ ਹੋ ਰਹੀ ਆ, ਜਿਸ ਦਾ ਨਾਮ ਗਗਨਦੀਪ ਸਿੰਘ ਆ, ਪਿੰਡ ਗੁੜਥਲੀ ਤੇ ਜ਼ਿਲ੍ਹਾ ਬਠਿੰਡਾ ਦਾ ਦੱਸਿਆ ਜਾ ਰਿਹਾ ਹੈਗਾ। ਉਹਨੇ ਜਿੱਥੇ ਆਪਣੇ ਮਹਿਕਮੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ, ਉੱਥੇ ਐਮਐਲਏ, ਮੰਤਰੀ, ਸੰਤਰੀ ਕੋਈ ਵੀ ਨਹੀਂ ਬਖਸ਼ਿਆ। ਜਾਣੀ ਕਿ ਜੋ ਕੁਝ ਮਜੀਠੀਏ ਨੇ ਕੀਤਾ, ਉਹ ਵੀ ਸਾਰਾ ਕੁਝ ਦੱਸਿਆਗਾ ਤੇ ਸਿੱਧੂ ਮੂਸੇਵਾਲੇ ਦਾ ਕਾਤਲ ਕਿਹਨੇ ਕਰਵਾਇਆ, ਦੀਪ ਸਿੱਧੂ ਦਾ ਕਾਤਲ ਕਿਹਨੇ ਕਰਵਾਇਆ, ਇੱਥੋਂ ਤੱਕ ਕਿ ਉਹਨੇ ਵੱਡੇ ਖੁਲਾਸੇ ਕੀਤੇ ਨੇ। ਤੇ ਉਸ ਨੌਜਵਾਨ ਦੀ ਇੱਕ ਨਵੀਂ ਵੀਡੀਓ ਹੋਰ ਸਾਹਮਣੇ ਨਿਕਲ ਕੇ ਸਾਹਮਣੇ ਆ ਰਹੀ ਆ ਤੇ ਉਹ ਦੱਸ ਰਿਹਾ ਕਿ ਇੰਟੈਲੀਜੈਂਸੀਆਂ ਮੇਰੇ ਮਗਰ ਲੱਗੀਆਂ ਨੇ ਤੇ ਮੈਨੂੰ ਫੜਨ ਨੂੰ ਫਿਰਦੀਆਂ ਨੇ ਤੇ ਮੈਨੂੰ ਚੱਕਣ ਨੂੰ ਫਿਰਦੀਆਂ ਨੇ, ਜਿੱਥੇ ਮੈਂ ਜਾਂਦਾ ਉੱਥੇ ਪਿੱਛੇ ਵੀ ਕਹਿੰਦਾ ਵਗ ਜਾਂਦੀਆਂ ਨੇ। ਤੇ ਉਹ ਤੁਹਾਨੂੰ ਵੀਡੀਓ ਵੀ ਦਿਖਾਉਣੇ, ਉਸ ਤੋਂ ਪਹਿਲਾਂ ਤੁਹਾਨੂੰ ਉਹਦੀ ਉਹ ਵੀਡੀਓ ਦਿਖਾ ਦਈਏ, ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਸਕੇ ਕਿ ਉਹੀ ਪੁਲਿਸ ਮੁਲਾਜ਼ਮ ਹੈ ਗਗਨਦੀਪ ਸਿੰਘ। ਤੇ ਜਿਹੜਾ ਕਿ ਹੁਣ ਪਿੰਡ ਵਾਸੀ ਉਹਦੇ ਹੱਕ ਦੇ ਵਿੱਚ ਆਏ ਨੇ ਤੇ ਨਿੱਤਰੇ ਨੇ, ਪਿੰਡ ਵਾਸੀਆਂ ਨੇ ਵੱਡਾ ਇਕੱਠ ਕੀਤਾਗਾ। ਹੁਣ ਅੱਗੇ ਦੀ ਕਹਾਣੀ ਕੀ ਆ, ਕੀ ਰੂਪ ਰੇਖਾ ਗੀ, ਕਿ ਪੁਲਿਸ ਪ੍ਰਸ਼ਾਸਨ ਨੂੰ ਫੜ ਕੇ ਕੀ ਪੁੱਛਗਿੱਛ ਕਰੂਗਾ ਕਿ ਜਿਹੜੇ ਉਹਨੇ ਐਡੇ ਵੱਡੇ ਖੁਲਾਸੇ ਕੀਤੇ ਨੇ ਤੇ ਉਹਨਾਂ ਦੇ ਵਿੱਚੋਂ ਕੀ ਸੱਚ ਨਿਕਲੂਗਾ, ਕਿੰਨਾ ਕੁ ਸੱਚ ਨਿਬੜਦਾਗਾ। ਬੇਸ਼ੱਕ ਉਹ ਪੁਲਿਸ ਮੁਲਾਜ਼ਮ ਪਹਿਲਾਂ ਕਹਿ ਰਿਹਾ ਹੈਗਾ ਕਿ ਸੱਚ ਬੋਲਣ ਵਾਲੇ ਨੂੰ ਹਮੇਸ਼ਾ ਜਿਹੜੀ ਸੂਲੀ ਦੇ ਉੱਤੇ ਚੜ੍ਹਿਆ ਜਾਂਦਾਗਾ, ਉਹ 'ਤੇ ਪਰਚੇ ਕੀਤੇ ਜਾਂਦੇ ਨੇ, ਉਹਨੂੰ ਸਸਪੈਂਡ ਵੀ ਕੀਤਾ ਜਾ ਸਕਦਾਗਾ। ਉਹਨੇ ਕਿਹਾ ਕਿ ਮੈਨੂੰ ਸਸਪੈਂਡ ਕਰ ਦਿਓ, ਜੋ ਮਰਜ਼ੀ ਕਰ ਦਿਓ, ਕਹਿੰਦਾ ਮੈਂ ਹੁਣ ਮੇਰਾ ਜਿਹੜਾ ਮੂੰਹ ਦੇ ਵਿੱਚੋਂ ਸ਼ਬਦ ਨਿਕਲ ਗਏ, ਵਾਪਸ ਨਹੀਂ ਹੁੰਦੇ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਲਗਾਤਾਰ ਜਿਹੜੀ ਵੀਡੀਓ ਨੇ ਉਹਦੀਆਂ ਚਰਚਾ ਦੇ ਵਿਸ਼ਾ ਬਣੀਆਂ ਹੋਈਆਂ ਨੇ ਤੇ ਜਿੱਥੇ ਲੋਕਾਂ ਦੇ ਰੌਂਗਟੇ ਖੜੇ ਕੀਤੇ ਨੇ ਕਿ ਪੁਲਿਸ ਅਫਸਰ ਆ ਜਾਂ ਐਮਐਲਏ ਜਾਂ ਮੰਤਰੀ ਆਹ ਕੁਛ ਕਰ ਰਹੇ ਨੇ ਪੰਜਾਬ ਦੇ ਅੰਦਰ ਵਿੱਚ ਰਹਿ ਕੇ, ਜਿੱਥੇ ਉਹਨੇ ਭਗਵੰਤ ਮਾਨ ਤੇ ਵੀ ਜਿਹੜਾ ਨਿਸ਼ਾਨਾ ਸਾਧਿਆਗਾ, ਅਰਵਿੰਦ ਕੇਜਰੀਵਾਲ ਤੇ ਨਿਸ਼ਾਨਾ ਸਾਧਿਆਗਾ ਤੇ ਸਿੱਧੂ ਮੂਸੇਵਾਲੇ ਦੇ ਪਿੱਛੇ ਕਤਲ ਦੇ ਪਿੱਛੇ ਹੱਥ ਕਿਸ ਦਾ ਗਾ, ਉਹ ਵੀ ਉਹਨੇ ਇੱਕ ਇਸ ਵੀਡੀਓ ਦੇ ਵਿੱਚ ਵੱਡਾ ਖੁਲਾਸਾ ਕੀਤਾਗਾ। ਤੇ ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਾਂ, ਫਿਰ ਮੈਂ ਦੂਸਰੀ ਵੀਡੀਓ ਜਿਹੜੀ ਉਹਦੀ ਆਪਣੇ ਪਿੰਡ ਵਾਸੀਆਂ ਦੇ ਨਾਲ ਜਾ ਕੇ ਜਿਹੜਾ ਇਕੱਠ ਦੇ ਵਿੱਚ ਖੜਾ ਉਹ ਸੁਣਾਉਣਾ। ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਵੇਖਿਓ ਤੁਸੀਂ ਸਾਰੀ।
ਹੋਣਾ, ਕਿਉਂਕਿ ਬਿਹਾਰੀ ਮੇਰੇ ਨਾਲ ਜਾਣ ਪਛਾਣ ਵਧੀਆ, ਉਹ ਕਹਿੰਦੇ ਤੈਨੂੰ ਕੁਛ ਨਹੀਂ ਕਹਿੰਦੇ ਯਾਰ, ਆਹ ਸਿਸਟਮ ਹੋਊਗਾ, ਤੂੰ ਦੇਖ ਲੈ। ਹੁਣ ਸਾਰੇ ਸਿਪਾਹੀਆਂ ਨੂੰ ਬੇਨਤੀ ਹੈ, ਤੁਸੀਂ ਆਪਦੇ ਹੱਥਾਂ 'ਚ ਕਮਾਨ ਲੈ ਲਓ। ਬਹੁਤ ਟਾਈਮ ਹੋ ਗਿਆ ਅਫਸਰ ਤੁਹਾਡੇ ਨਾਲ ਧੱਕਾ ਕਰੀ ਜਾਂਦਾ, ਬਦਲੀਆਂ ਤੁਹਾਡੀਆਂ ਹੁੰਦੀਆਂ ਨਹੀਂ ਆ, ਕਿੱਥੋਂ ਕਿੱਥੋਂ ਤੱਕ, ਦੂਰ ਦੂਰ ਤੱਕ, ਲੁਧਿਆਣੇ ਕੋਈ ਕਿਤੇ ਕੋਈ ਕਿਤੇ, ਸਾਰੀਆਂ ਕਮਾਂਡੋਆਂ ਕਿਵੇਂ ਭੱਜੀਆਂ ਫਿਰਦੀਆਂ, ਆਪਣੇ ਬੰਦੇ ਮਰੀ ਜਾਂਦੇ ਆ, ਕੋਈ ਐਕਸੀਡੈਂਟ ਹੋ ਗਿਆ, ਕੱਲ ਅਟੈਕ ਹੋਇਆਗਾ ਐਸਐਚਓ ਨੂੰ, ਫਿਰ ਬਾਹਾਂ ਟੁੱਟ ਗਈਆਂ, ਆਪਸ ਵਿੱਚ ਦੀ ਲੜਾਈ ਜਾਂਦਾ। ਇਹ ਲੀਡਰ ਕੌਣ ਆ ਯਾਰ? ਤੁਸੀਂ ਇਨਸਾਫ ਦੀ ਗੱਲ ਕਿਉਂ ਨਹੀਂ ਕਰਦੇ? ਸੱਚ ਦੇ ਆਧਾਰ ਤੇ ਚੱਲ ਪਓ, ਨਹੀਂ ਤਾਂ ਬਹੁਤ ਭੈੜੀ ਹੋਣੀ ਹੈ ਤੁਹਾਡੇ ਨਾਲ। ਜਿੰਨੇ ਆ ਥਾਣੇਦਾਰ ਹੈਗੇ ਆ, ਜਿਹੜੇ ਸਟਾਰ ਲੱਗੇ, ਇਹ ਸਾਰੇ ਸਾਨੂੰ ਕਹੀ ਜਾਂਦੇ, ਸਾਡੀ ਇਹਨਾਂ ਨਾਲ, ਸਾਡੇ ਵੀ ਤਿੰਨ ਧੜੇ ਬਣੇ ਹੋਏ ਆ, ਅਫਸਰਾਂ ਦਾ ਅੱਡ ਆ, ਥਾਣੇਦਾਰਾਂ ਦਾ ਅੱਡ ਆ, ਸਿਪਾਹੀਆਂ ਦਾ 11 ਅੱਧਾ ਅੱਡ ਆ। 11 ਵਾਲੀ ਭਰਤੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਆ, 11ਵੇਂ ਗੁਰੂ ਦੀ। 16 ਵਾਲੀ ਭਰਤੀ ਇਤਿਹਾਸ ਸਿਰਜ ਦਊਗੀ, ਉਹ 1699 ਦਾ। ਇੱਕ ਵਾਰੀ ਆ ਜਾਓ ਸਾਰੇ।
ਇਹ ਮੇਰਾ ਜਿਹੜੀ ਵੀਡੀਓ ਸੁਣਾਉਣ ਦਾ ਮਕਸਦ ਇਹ ਸੀ ਕਿ ਤੁਹਾਨੂੰ ਦੱਸ ਦਈਏ ਕਿ ਇਹ ਉਹੀ ਪੁਲਿਸ ਮੁਲਾਜ਼ਮ ਆ ਜਿਹਦੀ ਤੁਸੀਂ ਆਵਾਜ਼ ਸੁਣ ਲਈ, ਵੀਡੀਓ ਵੇਖ ਲਈ ਹੋਣੀ ਆ, ਕਿ ਜਿਹੜਾ ਲਗਾਤਾਰ ਵੀਡੀਓ ਵਾਇਰਲ ਹੋ ਰਹੀਆਂ ਜਿਸ ਦੀਆਂ ਕਿ ਜਿਹੜਾ ਤਹਿਲਕਾ ਮੱਚਿਆ ਹੋਇਆਗਾ ਪੰਜਾਬ ਸਰਕਾਰ ਦੇ ਵਿੱਚ ਤੇ ਸਿਆਸਤ ਦੇ ਵਿੱਚ ਇੱਕ ਨਵਾਂ ਮੋੜ ਆ ਚੁੱਕਿਆਗਾ ਤੇ ਲੋਕਾਂ ਵੱਲੋਂ ਜਿਹੜਾ ਹੈਗਾ ਸਵਾਲ ਵੱਡੇ ਖੜੇ ਕੀਤੇ ਜਾ ਰਹੇ ਨੇ। ਤੇ ਹੁਣ ਇਹਦੀ ਵੀਡੀਓ ਇੱਕ ਤੁਹਾਨੂੰ ਮੈਂ ਉਹ ਵੀਡੀਓ ਸੁਣਾਉਣਾ ਜਿਹੜੀ ਪਿੰਡ ਦੇ ਵਿੱਚ ਜਾ ਕੇ ਇਹਨੇ ਸੱਥ ਦੇ ਵਿੱਚ ਇਕੱਠ ਕੀਤਾਗਾ, ਲੋਕਾਂ ਦੇ ਸਾਹਮਣੇ ਕੀ ਗੱਲ ਰੱਖੀ ਆ, ਉਹ ਵੀ ਵੀਡੀਓ ਤੁਹਾਨੂੰ ਸੁਣਾਉਣੀ ਆ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਅਕਾਲ ਜੀ। ਆਪ ਸਭ ਨੂੰ, ਅਫਸਰਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਮੈਂ ਜੋ ਵੀਡੀਓ ਪਾਈ ਸੀ ਉਹਦੇ ਸੰਬੰਧ ਵਿੱਚ ਮੇਰੇ ਆਪ ਦੇ ਯਾਰ ਦੋਸਤ ਆ ਜਾਂ ਹੋਰ ਘਰਾਂ ਦੇ ਆ, ਤਾਂ ਉਹਨਾਂ ਦੇ ਵਿੱਚ ਰੇਡਾਂ ਵੱਜ ਰਹੀਆਂ। ਜੇ ਮੈਂ ਵੀਡੀਓ ਪਾਈ ਹੈ, ਜੇ ਤੁਹਾਨੂੰ ਲੱਗਦਾ ਮੈਂ ਬਹੁਤ ਵੱਡਾ ਕਸੂਰ ਕਰਤਾ, ਤਾਂ ਤੁਸੀਂ ਮੈਨੂੰ ਪਿੰਡ ਵਾਲਿਆਂ ਦੇ ਸਾਹਮਣੇ ਲੈ ਕੇ ਜਾਓ। ਮੇਰੇ ਪਿੰਡ ਦੀ ਪੰਚਾਇਤ ਖੜੀ ਹੈ, ਹੋਰ ਨੌਜਵਾਨ ਆਗੂ ਖੜੇ ਆ। ਜੇ ਤੁਸੀਂ ਮੈਂ ਕੋਈ ਜੁਰਮ ਕੀਤਾ, ਮੇਰੇ ਤੇ ਪਰਚਾ ਦੇਣਾ ਜਾਂ ਜੇਲ੍ਹ 'ਚ ਰੱਖਣਾ, ਤਾਂ ਤੁਸੀਂ ਮੈਨੂੰ ਇਹਨਾਂ ਦੇ ਸਾਹਮਣੇ ਲੈ ਕੇ ਜਾਓ। ਇਸ ਤਰ੍ਹਾਂ ਨਾ ਕਰੋ ਵੀ ਸੀਨੀਅਰ ਸਟਾਫ, ਮੈਂ ਪਿੰਡ ਘੁਮਿਆਰੇ ਚਲਾ ਗਿਆ, ਉੱਥੇ ਮੈਨੂੰ ਭਾਲਦਾ ਫਿਰਿਆ, ਹੋਰ ਮੈਂ ਜਿੱਥੇ ਚਲਾ ਜਾਂਦਾ ਉੱਥੇ ਮੈਨੂੰ ਭਾਲੀ ਜਾਂਦੇ ਆ ਵੀ ਮੈਂ ਐਡਾ ਕਸੂਰ ਕੀ ਕੀਤਾ ਹੈਗਾ। ਆਹ ਮੇਰੇ ਪਿੰਡ ਵਾਲੇ ਖੜੇ, ਇਹਨਾਂ ਦੇ ਸਾਹਮਣੇ ਮੈਨੂੰ ਲੈ ਜਾਓ, ਨਾ ਇਹਨਾਂ ਨੂੰ ਹਰਾਸਮੈਂਟ ਕਰੋ ਨਾ ਮੈਨੂੰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੁਸੀਂ ਵੀਡੀਓ ਸੁਣ ਲਈ, ਇਹ ਉਹੀ ਨੌਜਵਾਨ ਆ ਜਿਹੜੀ ਤੁਹਾਨੂੰ ਮੈਂ ਵੀਡੀਓ ਸੁਣਾ ਕੇ ਹਟਿਆ ਪੁਲਿਸ ਮੁਲਾਜ਼ਮ ਦੀ। ਹੁਣ ਅਨੇਕਾਂ ਲੋਕ ਕਹਿ ਰਹੇ ਨੇ ਕਿ ਜੀ ਇਹ ਡਿਪਰੈਸ਼ਨ ਦੇ ਵਿੱਚ ਆ, ਕੋਈ ਕਹਿ ਰਿਹਾ ਜੀ ਇਹ ਚਿੱਟਾ ਖਾਂਦਾ, ਕੋਈ ਕੁਝ ਕੋਈ ਕੁਝ, ਜਾਣੀ ਕਿ ਜਿੰਨੇ ਮੂੰਹ ਓਨੀਆਂ ਗੱਲਾਂ। ਹੁਣ ਤੁਹਾਨੂੰ ਲੱਗਦਾ ਕਿ ਪਿੰਡ ਵਾਸੀ, ਜੇਕਰ ਗੱਲ ਇਹ ਹੁੰਦੀ ਤਾਂ ਪਿੰਡ ਵਾਸੀ ਦੱਸਦੇ। ਅੱਜ ਪਿੰਡ ਵਾਸੀਆਂ ਦੇ ਸਾਹਮਣੇ ਇਕੱਠ ਕਰਕੇ ਇਹਨੇ ਕਿਹਾਗਾ ਕਿ ਮੈਂ ਪਿੰਡ ਦੇ ਵਿੱਚੋਂ ਇਹਨੂੰ ਫੜ ਲਓ, ਤੇ ਇੰਟੈਲੀਜੈਂਸੀ ਮਗਰ ਫਿਰਦੀਆਂ ਨੇ, ਸੀਆਈ ਸਟਾਫ ਮਗਰ ਫਿਰਦਾਗਾ ਭਾਲਦਾ, ਤੇ ਕਹਿੰਦਾ ਮੈਂ ਜਿੱਥੇ ਵਗ ਜਾਂਦਾ ਉੱਥੇ ਮਗਰ ਆ ਜਾਂਦੇ ਆ, ਤੇ ਕਹਿੰਦਾ ਮੈਂ ਪਿੰਡ ਦੇ ਵਿੱਚ ਖੜਾਂਗਾ, ਪਿੰਡ ਦੇ ਸਾਹਮਣੇ ਫੜ ਕੇ ਲੈ ਜਾਓ ਮੈਨੂੰ, ਜੋ ਮੁਕੱਦਮਾ ਦਰਜ ਹੁੰਦਾ ਕਹਿੰਦਾ ਉਹ ਕਰ ਦਿਓ। ਹੁਣ ਤੁਸੀਂ ਇਹਦੇ ਵਿੱਚ ਆਪ ਅੰਦਾਜ਼ਾ ਲਾ ਲਓ ਕਿ ਜੇਕਰ ਇੱਕ ਪੁਲਿਸ ਮੁਲਾਜ਼ਮ ਨੇ ਕੁਝ ਬੋਲਿਆਗਾ, ਤੱਥਾਂ ਦੇ ਆਧਾਰ ਤੇ ਬੋਲਿਆਗਾ, ਸਬੂਤਾਂ ਦੇ ਆਧਾਰ ਤੇ ਬੋਲਿਆਗਾ, ਦੇਖੋ ਫੇਰ ਤਾਂ ਆਪਾਂ ਨਹੀਂ ਮੰਨਦੇ ਕਿ ਉਹਦਾ ਕੋਈ ਗੁਨਾਹ ਗਾ, ਕਿਉਂਕਿ ਸੱਚ ਹਰ ਇੱਕ ਨੂੰ ਬੋਲਣਾ ਚਾਹੀਦਾਗਾ। ਜੇਕਰ ਬੋਲਿਆ ਉਹਨਾਂ ਨੇ ਕੋਈ ਝੂਠ ਬੋਲਿਆ, ਆਪਣੇ ਕੋਲੋਂ ਗੱਲਾਂ ਬਣਾ ਕੇ ਬੋਲੀਆਂ ਨੇ, ਫਿਰ ਮਾੜੀ ਗੱਲ ਆ। ਪਰ ਇੱਕ ਗੱਲ ਕਹਦੇ ਆ ਕਿ ਜਿਸ ਤਰ੍ਹਾਂ ਲੋਕ ਕਹਿ ਰਹੇ ਆ ਜੀ ਡਿਪਰੈਸ਼ਨ ਦੇ ਵਿੱਚ ਆ, ਤੁਹਾਨੂੰ ਲੱਗ ਰਿਹਾ ਕਿ ਡਿਪਰੈਸ਼ਨ ਦੇ ਵਿੱਚ ਆ ਇਹ? ਠੀਕ ਆ ਕਿ ਬੰਦਾ ਡਿਪਰੈਸ਼ਨ ਦੇ ਵਿੱਚ ਅੱਜ ਆ, 99% ਦੁਨੀਆ ਡਿਪਰੈਸ਼ਨ ਦੇ ਵਿੱਚ ਆ, ਵੈਸੇ ਤਾਂ 100% ਹੀ ਹੈ। ਚਲੋ ਜੇ ਆਪਾਂ ਬੱਚਿਆਂ ਨੂੰ ਕੱਢ ਲਈਏ, ਕਿਸੇ ਨੂੰ ਕਾਸੇ ਦਾ, ਕਿਸੇ ਨੂੰ ਕਾਸੇ ਦਾ ਡਿਪਰੈਸ਼ਨ ਆ। ਤੇ ਪਰ ਇਹ ਗੱਲ ਕਹਿ ਦੇਣੀ ਇੱਕ, ਇਹ ਗੱਲ ਤੋਂ ਜਿਹੜਾ ਮੁੱਖ ਮੋੜ ਲੈਣਾ ਕਿ ਜੇ ਤਾਂ ਚਿੱਟਾ ਖਾਂਦਾ ਜੀ, ਇਹ ਗੋਲੀਆਂ ਖਾਂਦਾ ਜੀ, ਇਹ ਫਲਾਨਾ ਖਾਂਦਾ ਜੀ, ਧਮਕਾ ਖਾਂਦਾ, ਢੀਂਗੜਾ ਖਾਂਦਾ ਗਾ ਤੇ ਇਹ ਡਿਪਰੈਸ਼ਨ ਦੇ ਵਿੱਚ ਆ, ਇਹਨਾਂ ਗੱਲਾਂ ਤੋਂ ਕਿਨਾਰਾ ਕਰਕੇ ਕੁਝ ਨਹੀਂ ਹੋਣਾ, ਤਹਿ ਤੱਕ ਜਾਣਾ ਜ਼ਰੂਰੀ ਹੁੰਦਾ ਗਾ। ਬੰਦੇ ਦੇ ਬਲਬਲੇ ਇੱਕ ਪਤਾ ਨਹੀਂ ਕਦੋਂ ਕਦੇ ਅੰਦਰ ਹੋਣਗੇ, ਜਿਹੜਾ ਇਸਨੇ ਇੰਨਾ ਸੱਚ ਦੱਸਿਆਗਾ, ਕਿਉਂਕਿ ਇਹਦੀਆਂ ਗੱਲਾਂ ਤੋਂ ਪਤਾ ਲੱਗਦਾ ਗਾ ਕਿ ਨੌਜਵਾਨ ਜਿਹੜੀ ਸੋਝੀ ਬਹੁਤ ਆ, ਕਿਉਂਕਿ ਬੜਾ ਕੁਝ ਦੱਸ ਰਿਹਾ ਤੇ ਬੜਾ ਕੁਝ ਲਿਖਦਾ ਵੀ ਆ। ਤੇ ਮੈਂ ਪਹਿਲਾਂ ਵੀ ਕਿਹਾ ਤੁਹਾਨੂੰ, ਮੈਂ ਜਿੰਮ ਦੇ ਵੀਡੀਓ ਵੀ ਦਿਖਾਈਆਂ ਸੀ, ਕੋਈ ਕਹਿੰਦਾ ਜੀ ਇਹ ਤਾਂ ਪਹਿਲਾਂ ਦੀਆਂ ਨੇ। ਚਲੋ ਹੁਣ ਕਹਿਣ ਦਾ ਭਾਵ ਕਿ ਜਿਹੜੇ ਵੱਡੇ ਖੁਲਾਸੇ ਹੋਏ ਨੇ, ਹੁਣ ਕੀ ਪੰਜਾਬ ਸਰਕਾਰ ਜਿਨ੍ਹਾਂ ਐਮਐਲਏ ਤੇ ਐਮਪੀਆਂ ਤੇ ਇਹ ਦੱਸਿਆ ਗਿਆ ਕਿ ਲੱਖਾਂ ਦੇ ਹਿਸਾਬ ਦੇ ਨਾਲ ਤਾਂ ਰੁਪਈਆ ਲੈ ਕੇ ਪੁਲਿਸ ਦੇ ਵਿੱਚ ਰੱਖਿਆ ਜਾਂਦਾ, ਕਰੋੜਾਂ ਰੁਪਈਆ ਲੈ ਕੇ ਐਸਐਸਪੀ ਰੱਖਿਆ ਜਾਂਦਾ ਗਾ, ਤੇ ਉਹਨਾਂ ਉੱਤੇ ਪੰਜਾਬ ਸਰਕਾਰ ਪਰਚਾ ਦਰਜ ਕਰੂਗੀ। ਉਹਨਾਂ ਆਪਦੇ ਹੀ ਮੰਤਰੀ ਸੰਤਰੀ ਨੇ ਜਿਹੜੇ ਉਹਨਾਂ ਦੇ, ਜਿਨ੍ਹਾਂ ਦੇ ਰਿਫਾਈਨਰੀ ਦੇ ਵਿੱਚ ਕਹਿ ਰਹੇ ਆ ਕਿ ਗੱਡੀਆਂ ਨੇ ਇੰਨੀਆਂ ਚੱਲ ਰਹੀਆਂ ਨੇ। ਫਿਰ ਸਿੱਧੂ ਮੂਸੇਵਾਲੇ ਦੇ ਕਾਤਲ ਦੇ ਪਿੱਛੇ ਨੇ ਇੱਕ ਵੱਡਾ ਇੱਕ ਹੋਰ ਪੰਜਾਬ ਦੇ ਹੀ ਮੰਤਰੀ ਦਾ ਇੱਕ ਹੱਥ ਦੱਸ ਦਿੱਤਾ। ਹੁਣ ਇਹਦੇ ਵਿੱਚ ਵੀ ਹਲਚਲ ਜ਼ਰੂਰ ਮੱਚੇਗੀ, ਕਿਉਂਕਿ ਸਿੱਧੂ ਮੂਸੇਵਾਲਾ ਦੂਸਰੀ ਪਾਰਟੀ ਬਿਲੋਂਗ ਕਰਦਾ ਸੀ ਕਾਂਗਰਸ ਨੂੰ। ਬੇਸ਼ੱਕ ਉਹਦਾ ਬੋਲਣ ਦਾ, ਕਹਿਣ ਦਾ ਅੰਦਾਜ਼ਾ ਵੱਖਰਾ ਸੀ, ਚਲੋ ਉੱਠਿਆ ਉਹ ਕਾਂਗਰਸ ਪਾਰਟੀ ਵੱਲੋਂ ਸੀ ਤੇ ਅੱਜ ਵੀ ਉਹਦਾ ਪਰਿਵਾਰ ਕਾਂਗਰਸ ਪਾਰਟੀ ਦੇ ਵਿੱਚ ਆ। ਪਰ ਹੁਣ ਜਿਹੜਾ ਖੁਲਾਸਾ ਕੀਤਾ ਗਾ ਉਹ ਮੰਤਰੀ ਕਿਸੇ ਹੋਰ ਪਾਰਟੀ ਦਾ ਗਾ। ਹੁਣ ਇਹ ਤੇ ਹੀ ਵੱਡੇ ਸਵਾਲ ਉੱਠਣਗੇ। ਦੂਸਰੀ ਗੱਲ ਇਹਨੇ ਦੀਪ ਸਿੱਧੂ ਦੀ ਕਹੀ ਆ ਕਿ ਕਿਸੇ ਮੰਤਰੀ ਦਾ ਉਹ ਟਰੱਕ ਸੀ, ਐਕਸੀਡੈਂਟ ਕਰਾਇਆ, ਰੀਨਾ ਰਾਏ ਪਿੱਛੇ ਬੈਠੀ ਬਾਅਦ ਦੇ ਵਿੱਚ ਮੂਹਰੇ ਆਈ ਆ। ਇਹ ਸਾਰੇ ਖੁਲਾਸਿਆਂ ਦਾ ਜਿਹੜਾ ਇਹਦੇ ਵਿੱਚ ਇਸ ਪੁਲਿਸ ਮੁਲਾਜ਼ਮ ਦੀ ਜਿਹੜੀ ਕਿੰਨੀ ਕੁ ਇਹਦੇ ਵਿੱਚ ਸੱਚਾਈ ਆ, ਇਹ ਤੁਸੀਂ ਸਿਰਫ ਐ ਕਮੈਂਟ ਕਰਕੇ ਨਾ ਸਾਰ ਲਿਆ ਕਰੋ ਕਿ ਜੀ ਇਹ ਡਿਪਰੈਸ਼ਨ ਦੇ ਵਿੱਚ ਆ, ਜੀ ਇਹ ਕੁਛ ਖਾਂਦਾ ਗਾ, ਜੋ ਖਾਵੇ ਡਿਪਰੈਸ਼ਨ ਦੇ ਵਿੱਚ ਹਰ ਇੱਕ ਬੰਦਾ ਹੁੰਦਾ ਗਾ। ਪਰ ਗੱਲ ਤਾਂ ਇਹ ਆ ਨਾ, ਜੋ ਗੱਲਾਂ ਕਰ ਰਿਹਾ ਗਾ ਆਪਾਂ ਉਸ ਗੱਲ ਨੂੰ ਜਸਟੀਫਾਈ ਨਹੀਂ ਕਰਦੇ, ਉਸ ਗੱਲ ਨੂੰ ਆਪਾਂ ਤਹਿ ਤੱਕ ਨਹੀਂ ਜਾਂਦੇ, ਉਸ ਗੱਲ ਦਾ ਸੋਚਦੇ ਨਹੀਂ ਕਿ ਹਾਂ ਭਾਈ ਹੋ ਸਕਦਾ ਗਾ ਜੇ ਬੰਦਾ ਸੱਚ ਬੋਲ ਰਿਹਾ ਗਾ ਤੇ ਇਹਨੇ ਹੋਰ ਕਿਸੇ ਦੇ ਖਿਲਾਫ ਨਹੀਂ ਸੱਚ ਬੋਲ ਦਿੱਤਾ ਜਾਂ ਹੋਰ ਕਿਸੇ ਦੇ ਖਿਲਾਫ ਨਹੀਂ ਮਾੜਾ ਬੋਲ ਦਿੱਤਾ, ਇਹਨੇ 5-7 ਜਾਣੇ ਕਿਉਂ ਜਿਹੜੇ ਚੁਣੇ ਨੇ। ਹੁਣ ਮਜੀਠੀਏ ਬਾਰੇ ਜਿਹੜੀ ਗੱਲ ਕਹੀ ਆ ਕਿ ਬਠਿੰਡਾ ਦੇ ਵਿੱਚ ਟਨਾਂ ਦੇ ਟਨ ਜਿਹੜੇ ਸਮਗਲਰ ਨੇ ਜਿਹੜੇ ਫੜਿਆ ਗਿਆ, ਨਸ਼ਾ ਫੜਿਆ ਗਿਆ, ਉਹਨਾਂ ਨਾਲ ਕਹਿੰਦਾ ਮੇਰੀ ਗੱਲਬਾਤ ਹੁੰਦੀ ਆ, ਉਹ ਕਹਿੰਦੇ ਵੀ ਸਾਨੂੰ ਮਜੀਠੀਏ ਨੇ ਫਸਾਇਆ ਤੇ ਜਿਹੜਾ ਨਸ਼ਾ ਮਜੀਠੀਆ ਵਿਕਾਉਂਦਾ ਸੀ, ਇਹਦਾ ਪੁਲਿਸ ਮੁਲਾਜ਼ਮ ਦਾ ਇਹ ਕਹਿਣ ਦਾ ਮਤਲਬ ਇਹ ਸੀ।
ਦੂਸਰੇ ਪਾਸੇ ਕਹਿ ਰਿਹਾ ਕਿ ਬਿਹਾਰ ਦੀ ਤੇ ਇੱਥੇ ਇੱਥੇ ਫਲਾਣੇ ਦੀ ਪੁਲਿਸ ਆ ਰਹੀ ਆ, ਨਕਲੀ ਵਰਦੀਆਂ ਪਾਈ ਫਿਰਦੇ ਆ। ਇਹ ਵੀ ਇੱਕ ਵੱਡਾ ਚਿੰਤਾ ਦਾ ਵਿਸ਼ਾ ਤੇ ਸਵਾਲ ਆ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਲਿਖਣਾ। ਕੁਝ ਹੀ ਟਾਈਮ ਦੇ ਬਾਅਦ ਇੱਕ ਤੁਹਾਨੂੰ ਇਸੇ ਨੌਜਵਾਨ ਦੀ ਨਵੀਂ ਵੀਡੀਓ ਦੇ ਨਾਲ ਮਿਲਾਉਣੇ ਆ, ਉਦੋਂ ਤੱਕ ਬਣੇ ਰਹੋ ਤੁਸੀਂ ਪੰਜਾਬੀ ਵਿਰਸਾ ਤੁਸੀਂ ਟੀਵੀ। ਜਿੰਨੇ ਵੀ ਸਰੋਤੇ ਵੇਖਦੇ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾਂਗਾ, ਸ਼ੁਕਰਗੁਜ਼ਾਰ ਕਰਦਾਂਗਾ, ਜਿਹੜੇ ਆਪਣਾ ਕੰਮਕਾਰ ਛੱਡ ਕੇ ਕਮੈਂਟ ਕਰਦੇ ਨੇ। ਚਲੋ ਜੋ ਵੀ ਹਰ ਇੱਕ ਦਾ ਅਧਿਕਾਰ ਆ ਬੋਲਣ ਦਾ, ਜੋ ਕਮੈਂਟ ਕਰਦਾ, ਮਾੜੇ ਕਰਦਾ, ਚੰਗੇ ਕਰਦਾਗਾ, ਸਾਰਿਆਂ ਦਾ ਸਵਾਗਤ ਆ। ਪਰ ਇਹ ਜ਼ਰੂਰੀ ਨਹੀਂ ਕਿ ਅਸੀਂ ਕਿਸੇ ਦੇ ਅੰਨੇ ਭਗਤ ਬਣ ਜਾਈਏ। ਇਹ ਜ਼ਰੂਰੀ ਨਹੀਂ ਕਿ ਅਸੀਂ ਕਿਸੇ ਪਾਰਟੀ ਦੇ ਵਿੱਚ ਆ ਕਿ ਸਾਡੀ ਪਾਰਟੀ ਉੱਤੇ ਇਹਦੇ ਸਵਾਲ ਚੁੱਕਦੇ ਤਾਂ ਅਸੀਂ ਇਸ ਦੇ ਮਗਰ ਪੈ ਜਾਈਏ। ਨਹੀਂ, ਇਹ ਨਹੀਂ ਹੋਣਾ ਚਾਹੀਦਾ। ਪਾਰਟੀਆਂ ਰੱਖੋ, ਆਪਦਾ ਸਾਰਾ ਕੁਝ ਰੱਖੋ, ਪਰ ਇਹ ਦੇਖੋ ਕਿ ਬੰਦਾ ਕਿਉਂ ਸੱਚ ਬੋਲ ਰਿਹਾ, ਕੀ ਕੀ ਰਜਾ ਗੀ, ਕੀ ਇਹਦੇ ਪਿੱਛੇ ਕੀ ਕੁਛ ਆ। ਬਾਕੀ ਇਹ ਕਹਿੰਦਾ ਹੁਣ ਉਹਨੂੰ ਗ੍ਰਿਫਤਾਰੀ ਸਕਦਾ ਲੱਗਦਾਗਾ ਜਲਦੀ ਹੋ ਜਾਣੀ ਹੈ ਇਸ ਪੁਲਿਸ ਮੁਲਾਜ਼ਮ ਦੀ, ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਇਹ ਵੱਡੇ ਖੁਲਾਸੇ ਵੀ ਕਰ ਦੇਵੇ ਜਾਂ ਫਿਰ ਪੁਲਿਸ ਇਹਨੂੰ ਚੁੱਪ ਕਰਾਉਣਾ ਚਾਹੁੰਦੀ ਆ। ਇਹ ਤਾਂ ਦੇਖਦੇ ਆਉਣ ਵਾਲੇ ਦਾ ਦੱਸੂਗਾ ਸਮਾਂਗਾ। ਲਗਭਗ ਤਾਂ 100% ਇਹਨੂੰ ਚੁੱਪ ਕਰਾਇਆ ਜਾਊਗਾ। ਜੇਕਰ ਇਹਨੂੰ ਚੁੱਪ ਕਰਾਇਆ ਜਾਂਦਾਗਾ, ਇਹਦਾ ਮਤਲਬ ਇਹ ਸਮਝ ਲਓ ਕਿ ਜਿਹੜੀ ਇਹਨੇ ਗੱਲਾਂ ਕਹੀਆਂ ਨੇ, ਇਹ ਬਿਲਕੁਲ ਠੀਕ ਨੇ। ਜੇਕਰ ਇਹਨੂੰ ਸਸਪੈਂਡ ਕੀਤਾ ਜਾਂਦਾਗਾ, ਗ੍ਰਿਫਤਾਰ ਕਰਕੇ ਇਹਦੇ ਜਿਹੜੀ ਕਾਨੂੰਨ ਦੀ ਸਜ਼ਾ ਮੁਤਾਬਕ ਇਹਨੂੰ ਜੇਲ੍ਹ ਭੇਜਿਆ ਜਾਂਦਾਗਾ, ਜਾਂ ਫਿਰ ਇਹਨੂੰ ਹੋਰ ਜਿਹੜੇ ਖੁਲਾਸੇ ਨੇ ਜਿਹੜੇ ਇਹਨੇ ਕੀਤੇ ਨੇ ਉਹਨਾਂ ਬਾਰੇ ਜੇਕਰ ਪੁਲਿਸ ਪੁੱਛਦੀ ਆ ਵੀ ਭਾਈ ਦੱਸ ਤੇਰੇ ਕੋਲ ਕੀ ਸਬੂਤ ਆ ਕਿ ਤੂੰ ਆਹ ਆਹ ਬੰਦਿਆਂ ਦੇ ਨਾਂ ਲੈਤੇ ਨੇ, ਆਹ ਬੰਦੇ ਇਸ ਤਰ੍ਹਾਂ ਇਸ ਤਰ੍ਹਾਂ ਕਿਹੜੇ ਕਿਹੜੇ ਐਸਐਸਪੀ ਲਗਾਏ ਨੇ, ਕਿਹੜੇ ਕਿਹੜੇ ਐਮਐਲਏ ਲਗਾਏ ਨੇ, ਕਿਹਨੇ ਨੇ ਕਾਤਲ ਸਿੱਧੂ ਮੂਸੇਵਾਲੇ ਦਾ ਕਰਵਾਇਆਗਾ, ਉਹ ਮੰਤਰੀ ਕਿਹੜਾ ਗਾ, ਤੇ ਜੋ ਵੀ ਆ ਜਿੰਨਾ ਕੁਝ ਬੋਲਿਆ ਸੋਸ਼ਲ ਮੀਡੀਆ ਤੇ ਪਿਆਗਾ, YouTube ਤੇ ਪਿਆਗਾ, ਤੁਸੀਂ ਵੀਡੀਓ ਚੈਨਲ ਹਰ ਇੱਕ ਚੈਨਲ ਨੇ ਵੀਡੀਓ ਚਲਾਈ ਹੋਈ ਆ, ਉਹ ਤੁਸੀਂ ਵੇਖ ਸਕਦੇ ਹੋ। ਤੇ ਇਸ ਵੀਡੀਓ ਨੂੰ ਹੁਣ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਜ਼ਰੂਰ ਲਿਖਣੇ ਕਿ ਤੁਸੀਂ ਜਿਹਨੂੰ ਡਿਪਰੈਸ਼ਨ ਦੇ ਵਿੱਚ ਕਹਿ ਰਹੇ ਸੀ, ਉਹ ਬੰਦਾ ਅੱਜ ਪਿੰਡ ਦੇ ਸਾਹਮਣੇ ਇਹ ਗੱਲਾਂ ਕਹਿ ਰਿਹਾ ਹੈਗਾ ਕਿ ਜਿੱਥੇ ਮੈਂ ਜਾਂਦਾ ਮੇਰੇ ਮਗਰ ਸੀ ਸਟਾਫ ਮਗਰ ਲੱਗਿਆ ਹੋਇਆਗਾ, ਕਹਿੰਦਾ ਮੈਨੂੰ ਪਿੰਡ ਦੇ ਵਿੱਚੋਂ ਫੜ ਕੇ ਲੈ ਜਾਓ। ਮੈਨੂੰ ਤਾਂ ਨਹੀਂ ਲੱਗਦਾ ਕਿ ਬੰਦਾ ਡਿਪਰੈਸ਼ਨ ਦੇ ਵਿੱਚ ਹੋਊਗਾ। ਹੋ ਸਕਦਾ ਕਿ ਮੈਂ ਤੁਹਾਨੂੰ ਦੱਸਿਆ ਕਿ ਪਹਿਲਾਂ ਸਾਰੀ ਦੁਨੀਆ ਡਿਪਰੈਸ਼ਨ ਦੇ ਵਿੱਚ ਆ, ਕੋਈ 10% ਆ, ਕੋਈ 20% ਆ, ਕੋਈ 50% ਆ, ਤੇ ਜਿਹੜਾ ਉਹ ਉੱਪਰੋਂ ਉਹ ਤਾਂ ਵਿਚਾਰਾ ਹਸਪਤਾਲਾਂ ਦੇ ਵਿੱਚ ਆ ਜਾਂ ਫਿਰ ਘਰੇ ਸੰਗਲਾਂ ਦੇ ਵਿੱਚ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।